ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਤਾਜੀ ਸੂਈ ਵੈੜ, ਇੱਕ ਗੱਬਣ ਵੈੜ ਆ ਬਾਈ ਤੇ ਇੱਕ ਤੋਕੜ ਗੱਬਣ ਝੋਟੀ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ?
ਠੀਕ ਹੈ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਸੁਖਵਿੰਦਰ ਸਿੰਘ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਜੇਠੂਕਾ ਤੇ ਇੱਕ ਸਾਈਡ ਬਦਿਆਲਾ।
ਮੋਬਾਈਲ ਨੰਬਰ ਬੋਲ ਦਿਓ।
76965 02925 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਬਸ ਇਹਦੇ 5-4 ਦਿਨ ਬਾਕੀ ਆ।
5 ਤੋਂ 4 ਦਿਨ ਲੈਂਦੀ ਆ। ਆਰਡਰ ਕਮਾਲ ਦਾ ਲੇਵਾ।
ਲੇਵਾ ਲੂਆ ਬਹੁਤ ਚੰਗਾ ਡਾਕਟਰ, 18 ਕਿਲੋ ਭਲੂਣ ਨੇ ਕੱਢਿਆ ਇਹਨੇ।
ਸਹੀ ਗੱਲ ਆ ਬਾਈ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਹੋ ਬੱਚੇ
ਦੁੱਧ ਦਾ ਰਿਕਾਰਡ ਚੰਗਾ, ਕੱਦ ਵਿੱਡ ਚੰਗਾ, ਯਾਦ ਬਰੀਡ ਫੁੱਲ ਚੰਗੀ ਆ।
ਆ ਜਾ।
ਗਰਮੀ ਆ ਜਿਹੜੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨਣੀ ਤੇ ਫੈਟ ਫੂਡ ਆ ਜਿਹੜੀ ਬਹੁਤ ਚੰਗੀ ਹੋਊ। ਤੋਰਾ ਤਾਰਾ ਕਮਾਲ ਆ ਬਈ, ਚੰਗੀ ਆ, ਹਜੇ ਕੱਚੀ ਕੱਚੀ ਆ ਬਈ, ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ। ਫੇਸ ਬਿਊਟੀ ਵੀ ਚੰਗੀ ਆ। ਕੀ ਮੁੱਲ ਆ ਬਾਈ ਇਹਦਾ?
ਮੁੱਲ ਤਾਂ ਬਿਲਕੁਲ ਜਾਇਜ਼ ਡਾਕਟਰ, 56,000 ਦੀ ਦੇਣੀ ਆ ਬਸ।
ਠੀਕ ਆ ਬਾਈ, 56,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ।
ਹਾਂ, ਮੈਂ ਮਾਨਤਾ ਨਹੀਂ ਕਰਾਂਗੇ, ਬੱਚੀ ਚੰਗੀ ਆ, ਬੱਚੀ ਤਾਂ 65,000 ਦੀ ਆ।
ਹਾਂ, ਸਹੀ ਗੱਲ ਆ ਬਾਈ।
ਹੈ ਥੱਲੇ ਬਾਣੀ ਬਥੇਰੀ ਆ, ਬੱਚੀ ਕੱਚੀ ਕੱਚੀ ਆ ਜੇ ਬੱਚੀ, ਠੰਡੀ ਮਿੱਠੀ ਆ।
ਢਿੱਲਾਂ ਢੁੱਲਾਂ ਬਹੁਤ ਪਈਆਂ, ਕੱਚੀ ਕੱਚੀ ਆ ਬਾਈ, ਮੁੱਲ।
ਲੈ ਆਣ ਹੁਣ ਦਿਖਾ ਦੇ ਡਾਕਟਰ ਦੇ।
ਕਿਆ ਬਾਤ ਆ।
ਹੈਂ
ਹਾਂ, ਮੁੱਲ ਜਾਇਜ਼ ਹੀ ਹੁੰਦੇ ਆ ਬਾਈ ਦੇ।
ਹਾਂ,
56,000 ਰੁਪਿਆ ਮੁੱਲ, ਮਾਨਤਾਨ ਜ਼ਰੂਰ ਹੋ ਜੂ। ਥਣ ਥੁਣ ਬਹੁਤ ਚੰਗਾ, ਕੱਦ ਵੱਡ, ਯਾਦ ਬਰੀਡ ਚੰਗੀ ਆ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਡਾਕਟਰ, ਮਹੀਨਾ ਹੋ ਗਿਆ ਸੂਈ ਨੂੰ।
ਠੀਕ ਆ।
ਹਾਂ, ਦੁੱਧ ਹੁਣ ਹੋਊਗਾ 13-14 ਕਿਲੋ।
ਬੱਚਾ ਹੈਗਾ?
ਬੱਚਾ ਹੈ ਨਹੀਂਗਾ, ਬੱਚਾ ਮਰਿਆ ਪਿਆ।
ਠੀਕ ਆ ਬਾਈ। ਤੇ ਦੁੱਧ ਕਿੰਨਾ ਹੁਣ?
ਦੁੱਧ 13-14 ਕਿ 13 ਮੰਨ ਕੇ ਲੈ ਲਿਆ ਅਗਲਾ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਹਾਂ
ਵੱਡਾ ਢਾਂਚਾ, ਰੰਗ ਰੂਪ ਬਹੁਤ ਚੰਗਾ।
ਡਾਕਟਰ, ਬੱਚੇ ਬੁੱਚੇ ਵਾਲਾ ਕੰਮ ਨਹੀਂ ਕਰਦੇ, ਖੜਾ ਦੇ ਲੋਕਾਂ ਨਾਲ ਫਿਰ ਬੁਰਾ ਹਾਲ ਹੈ ਕਿ ਨਹੀਂ?
ਹਾਂ,
ਆਪਾਂ ਕੰਮ ਹੀ ਨਹੀਂ ਕਰਦੇ, ਅਸੀਂ ਵੇਚ ਦੇਣੀ ਹੈ ਬੱਚੀ।
ਫੇਸ ਬਿਊਟੀ ਕਮਾਲ ਦੀ ਆ, ਰੰਗ ਰੂਪ ਬਹੁਤ ਚੰਗਾ।
ਜਾਨ ਜਿੰਦ ਵਾਲੀ ਬੱਚੀ ਆ, ਐ ਨਹੀਂ ਹੈ ਐ ਠੰਡੀ ਐ, ਲੱਤਾਂ ਵਾਲੀ ਨਹੀਂ ਹੈ ਕੋਈ।
ਹਾਂ, ਜਾਣ ਜਿੰਦ ਚੰਗੀ ਆ, ਸਮੀ ਪਲੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲੈ ਹਾਂ,
ਆਰਡਰ ਵੀ ਕਮਾਲ ਦਾ ਹਨਾ, ਸੋਹਣਾ ਥਣ ਹਵਾਨਾ ਲੱਗਿਆ, ਫੇਸ ਬਿਊਟੀ ਕਮਾਲ ਦੀ ਆ। ਤੇ ਦੁੱਧ ਬਾਈ ਕਹਿੰਦਾ 13 ਲੀਟਰ ਮੰਨ ਲਿਓ ਬਾਈ, ਚਾਹੇ ਦੋ ਟਾਈਮ ਚੋ ਲਿਓ। ਥਣ ਥੁਣ ਬਹੁਤ ਚੰਗਾ, ਢਿੱਲਾਂ ਢੁੱਲਾਂ ਬਹੁਤ ਚੰਗੀਆਂ ਨੇ।
ਲਿਆ ਨਿਆਣਾ ਨੂੰ ਧਾਰਾ ਮਾਰ ਕੇ ਦਿਖਾ ਦਿੰਦੇ।
ਸ਼ਾਮ ਤੱਕ ਆਰਡਰ ਦੀ ਕੁਆਲਿਟੀ ਵਧੀਆ ਤਿਆਰ ਕਰ ਲੂ। ਥਣ ਬਹੁਤ ਚੰਗਾ ਲੱਗਿਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਹੁਣ ਤਾਂ ਬਾਹਲਾ ਚੰਗਾ ਡਾਕਟਰ, ਹੱਥ ਨੂੰ ਤਾਂ ਲੇਵਾ ਐ ਬਣਾਉਂਦੀ ਆ ਤਾਜ਼ੀਆਂ ਵਾਂਗੂ, ਜਮਾਂ ਜਿਵੇਂ ਤਾਜ਼ੀ ਹੁੰਦੀ ਆ।
ਅੱਛਾ, ਤੇ ਮੁੱਲ ਕੀ ਆ ਫਿਰ ਇਹਦਾ?
ਹਾਂ, ਮੁੱਲ 46,000 ਦੇ ਦਾਂਗੇ ਡਾਕਟਰ।
ਮਾਨਤਾਨ ਹੋ ਜੂ ਬਾਈ?
ਹਾਂ, ਮਾਨ ਤਾਨ ਕਰਦੇ ਆ ਬਸ, ਛੋਟ ਛੱਪਾ ਹੀ ਕਰਾਂਗੇ।
46,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਉਹ ਧਾਰਾ ਮਾਰ ਕੇ ਦਿਖਾਉਂਦੇ ਆ।
ਫੁੱਲ ਵੱਡੀ ਆ, ਟਰੱਕ ਜਿੱਡੀ ਆ, ਰਾਜੀ ਰੂਜੀ ਫੁੱਲ ਆ ਬਈ। ਥਣ ਲੇਵਾ ਕਮਾਲ ਦਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ। ਲੈ ਨਿਆਣਾ ਪਾਲਾ, ਕੋਈ ਚੱਕਰ ਨਹੀਂ।
ਬਾਕੀ ਠੰਡੀ ਡਾਕਟਰ ਐ ਨਹੀਂ, ਲੱਤਾਂ ਛੜਾਣੀ ਹੈ ਨੀ ਗੀ।
ਠੀਕ ਆ।
ਹਾਂ,
ਲੈ ਜਿਵੇਂ ਮਰਜ਼ੀ ਬਈ ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂ।
ਚਵਾਈ ਦਿਖਾ।
ਆ ਯਾਰ ਮੈਂ ਕਿਹਾ ਚਵਾਈ ਦਾ ਇੱਕ ਨੰਬਰ ਆ, ਕੁੱਤੀਆਂ ਪੜਦੀ ਆ।
ਲੈ ਚਵਾਈ ਬਹੁਤ ਚੰਗੀ ਹੈ ਨਾ। ਲੈ ਚਵਾਈ ਬਾਈ ਵਾਕਈ ਚੰਗੀ ਆ, ਕਿਆ ਬਾਤ ਆ। ਥਣ ਥੁਣ ਬਹੁਤ ਚੰਗਾ, ਠੰਡੀ ਆ ਪੂਰੀ।
ਠੰਡੀ ਆ ਬਾਕੀ, ਲੱਤ ਛੜਾ ਲਈ ਕੋਈ।
ਲੈ ਮੌਜ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂਗਾ। ਕਿਆ ਬਾਤ ਆ, ਚਵਾਈ ਬਹੁਤ ਚੰਗੀ ਆ ਨਾ।
ਬਾਕੀ ਬੱਚੀ ਬੜੀ ਚੰਗੀ ਆ ਡਾਕਟਰ, ਜਾਨ ਵਾਲੀ ਆ ਪੂਰੀ ਦੇਖ।
ਬੜੀ ਚੰਗੀ ਆ ਚਵਾਈ ਦਾ।
ਸਹੀ ਗੱਲ ਆ। ਬਾਕੀ
ਜੇ ਬੱਚਾ ਖੜਾ ਕੇ ਵੇਚਣੀ ਹੋਵੇ 70,000 ਦੀ, ਆਪਾਂ ਤਾਂ ਇਹ ਕੰਮ ਕਰਦੇ ਨਹੀਂ ਲੋਕਾਂ ਨੂੰ।
ਠੀਕ ਆ, ਬਾਕੀ ਫੈਂਟ ਫੁੱਲ ਆਊਗੀ, ਗਰਮੀ ਨਹੀਂ
ਹਾਂ,
ਹਾਂ, ਫੁੱਲ ਫੁੱਲ ਬਾਈ ਫੁੱਲ
ਮੰਨਦੀ।
ਫੁੱਲ ਹੋ ਗਈ।
ਹਾਂ, ਗਰਮੀ ਮੰਨਦੀ ਨਹੀਂ, ਫੈਂਟ ਫੁੱਲ ਆਊਗੀ।
ਕਰਾਓ ਸੰਗ ਚ ਆ ਗਈ।
ਠੀਕ ਆ।
ਬਾਕੀ ਸੋਹਣੀ ਜਿਹੀ ਮੂੰਹ ਮਾ ਦਿਖਾ ਦੇ ਮੋੜ ਕੇ ਬੱਚੀ ਦਾ।
ਮੈਂ ਕਹਿਣਾ ਕਿਆ ਬਾਤ ਆ ਬਈ, ਫੇਸ ਫੂਸ ਵੱਡੀ ਗੱਲ ਬਈ, ਰਾਜੀ ਬਹੁਤ ਆ, ਸਮੀ ਪਲੀ
ਹਾਂ,
ਪਲੀ ਪੁਲੀ ਬਹੁਤ ਆ ਵੀਰੇ।
ਪੁਲੀ ਵੀ ਬਹੁਤ ਆ।
ਬਾਕੀ ਥਾਂ ਥਾਂ ਬੜਾ ਚੰਗਾ ਦੇਖ, ਥਾਂ ਲੱਗਿਆ ਬੱਚੀ ਨੂੰ, ਬਾਈ ਇੱਕ ਨੰਬਰ।
ਕਿਆ ਬਾਤ, ਚਵਾਈ ਚਵਾਈ ਬਹੁਤ ਚੰਗੀ। ਅੱਗੇ ਝੋਟੀ ਬਾਰੇ ਬਈ, ਤੋਕੜ ਗੱਬਣ ਕਿਹੜਾ ਸੂਆ ਬਈ ਇਹ?
ਅੱਗੇ ਝੋਟੀ ਹੈ ਜੀ। ਤੋਕੜ ਗੱਭਣਾ ਬਾਈ। ਇਹ ਤੀਜਾ ਸੂਆ ਸੂਗੀ, ਦੂਜਾ ਸੂਈ ਵੀ ਆ।
ਠੀਕ ਆ। ਕਿੰਨੇ ਟਾਈਮ ਦੀ ਗੱਬਣ?
ਹਾਂ, ਮਗਰ ਇਹ 2 ਮਹੀਨਿਆਂ ਦੀ ਹੈ ਬਾਈ।
ਚੈੱਕ ਪਾਸ ਆ ਬਈ।
ਚੈੱਕ ਪਾਸ ਅਗਲਾ ਡਾਕਟਰ ਨਾਲ ਲਿਆਵੇ, ਚੈੱਕ ਕਰਾ ਕੇ ਜਾਵੇ।
ਬੱਚਾ ਕੀ ਆ?
ਮਗਰ ਕੱਟੀ ਆ।
ਕੱਟੀ ਵੀ ਚੰਗੀ ਆ ਨਾ। ਥਣ ਦੇਖੋ ਬਈ ਕੱਟੀ ਦੇ ਬਹੁਤ ਚੰਗੀ ਆ।
ਹਾਂ, ਥਣ ਥੁਣ ਬਹੁਤ ਚੰਗੀਆ ਕੱਟੀ ਦੇ ਵੀ।
ਸਹੀ ਗੱਲ ਆ ਬਈ, ਕੱਟੀ ਬਹੁਤ ਚੰਗੀ ਆ, ਮੱਝ ਵੀ ਚੰਗੀ ਆ ਬਈ। ਦੁੱਧ ਕਿੰਨਾ ਹੁਣ?
ਹਾਂ, ਦੁੱਧ ਬਾਈ ਤਾਜ਼ੀਆਂ ਜੰਨਾ 9 ਕਿਲੋ ਆ ਜਮਾ।
9 ਲੀਟਰ ਦਾ।
ਹਾਂ, ਜਮਾ ਡੱਬੇ ਮਾਰਮਾ।
ਆਰਡਰ ਬਹੁਤ ਚੰਗਾ, ਥਣ ਥੁਣ ਚੰਗਾ, ਖੋਲ ਦਈਏ ਮੜੀ ਤੋੜ ਦਈਏ।
ਹਾਂ, ਖੋਲ ਦਿੰਨੇ ਆ
ਕੱਦ ਵਿੱਡ ਚੰਗਾ, ਚੰਗੀ ਆ ਬਈ ਝੋਟੀ, ਤੋਕੜ ਗੱਬਣ, ਬੱਚਾ ਵੀ ਮਗਰ ਕੱਟੀ ਆ, ਕੱਟੀ ਵੀ ਚੰਗੀ ਆ।
ਬਾਈ। 12-13 ਹਜ਼ਾਰ ਦੇ ਕੱਟੀ ਆ ਮਗਰ ਹੁਣ।
ਫੇਸ ਫੂਸ ਚੰਗਾ, ਸਿੰਗ ਸੁੰਗ ਬਹੁਤ ਚੰਗਾ।
ਤਾਜ਼ੀ ਨੇ 15 ਕਿਲੋ ਦੁੱਧ ਦਿੱਤਾ ਨੇ।
ਠੀਕ ਆ।
ਹਾਂ,
ਤਾਜੀ ਦਾ 15 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ।
ਬਾਕੀ ਵੱਡੀ ਬੁੱਢੀ ਬਹੁਤ ਆ ਝੋਟੀ ਡਾਕਟਰ, ਚੌੜੀ ਚੂੜੀ ਬਹੁਤ ਆ।
ਸਹੀ ਗੱਲ ਆ ਬਾਈ, ਵੱਡੀ ਵੱਡੀ ਬਹੁਤ ਆ ਝੋਟੀ ਚੰਗੀ।
ਜੇ ਕੋਈ ਬੰਦਾ ਲੈ ਕੇ ਆਂਦਾ ਅੱਜ ਆਪਣੇ ਨਾਲ 1.5 ਲੱਖ ਦੀ ਸਾਈ ਅੱਜ ਰੱਖ ਲਿਆ ਆਪਣਾ 2000 ਰੁਪਏ ਵਿੱਚ।
ਅੱਛਾ
ਤਿਆਰ ਹੋਈ ਵੀ ਆਪਾਂ ਤਾਜੀ 1.5 ਲੱਖ ਦੀ ਮੋੜ ਲਿਆਵਾਂਗੇ।
ਤਾਜ਼ੀ ਲੈ ਲਾਂਗੇ ਆਪਾਂ।
ਠੀਕ ਆ ਬਾਈ।
ਹਾਂ,
ਤੇ ਕੀ ਮੁੱਲ ਆ ਫਿਰ ਅੱਜ ਦਾ?
ਅੱਜ ਡਾਕਟਰ ਦੇਣ ਲੈਣੀ ਇਹਦਾ ਬਸ 90,000 ਰੁਪਿਆ
ਬਾ
ਮਾਨਤਾਨ ਹੋ ਜੂ?
ਬਸ, ਮਾਣ ਤਾਂ ਨਹੀਂ ਕਰਾਂਗੇ।
ਮਾੜਾ ਮੋਟਾ
90,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ।
12,000 ਦੀ ਆਪਾਂ ਕੱਟੀ ਰੱਖ ਲਾਂਗੇ ਜੇ ਕਿਸੇ ਛੱਡਣੀ ਹੋਵੇ।
ਠੀਕ ਆ। 12,000 ਦੀ ਬਾਈ ਕਹਿੰਦਾ ਆਪਾਂ ਕੱਟੀ ਰੱਖ ਲਾਂਗੇ ਜੇ ਕਿਸੇ ਨੇ ਛੱਡਣੀ ਆ ਕੱਟੀ। ਮੱਝ ਵੀ ਚੰਗੀ ਆ, ਥਣ ਲੇਵਾ ਚੰਗਾ, ਦੁੱਧ ਵੀ ਚੰਗਾ, ਗੱਬਣ ਵੀ ਆ, ਚੈੱਕ ਪਾਸ ਆਪਦੀ ਕਰਾ ਲਿਓ ਬਈ।
ਖੜ ਜਾ,
ਬੱਚਾ ਵੀ ਮਗਰ ਕੱਟੀ ਆ, ਕੱਟੀ ਵੀ ਚੰਗੀ ਆ।
ਖੜ ਜਾ।
ਨਾਗ ਬਾਈ ਕੋਲੇ ਤਿੰਨ ਸੀ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ।
ਬਾਕੀ ਆਹ ਡਾਕਟਰ ਬੱਚੀ ਆਹ ਬੜੀ ਚੰਗੀਆਂ ਨੇ, ਆ ਵੀ ਦੇਖ ਜਾਣ ਕੇ ਦੇਖ ਬੱਚੀ ਦਾ ਆਏ ਨਹੀਂ ਭੈਣ ਨਹੀਂ।
ਬੱਚੇ ਸਹੀ ਗੱਲ ਆ,
ਲੋਕਾਂ ਦਾ ਕੰਮ ਤਾਂ ਪਹਿਲਾਂ ਵੀ ਦੱਸਿਆ ਆਪਾਂ ਕਰਨਾ ਨਹੀਂ। ਜੇ ਹੁਣ ਬੱਚਾ ਕਢਾਉਣਾ 75,000 ਦੀ ਬੱਚੀ ਹੈ।
ਸਹੀ ਗੱਲ ਆ। ਵੱਡੀ ਬੁੱਢੀ ਬਹੁਤ ਆ ਬੜ।
ਹਾਂ, ਆਪਣੇ ਮੁੱਲ ਵੀ ਜਮਾ ਜਾਇਜ਼ ਹੁੰਦੇ, 10 ਮਿੰਟਾਂ 'ਚ ਮਾਲ ਵਿਕਦਾ ਆਪਣਾ।
ਹਾਂ ਬਈ, ਧੰਨਵਾਦ।